ਇੱਕ ਨਾ ਬਾਈ ਕੋਲੇ ਗਹੀਰ ਦਾ ਕੰਪਿਊਟਰ ਕਰਾਹਾ ਖੜਾ ਹੈ। ਬਾਈ, ਕਿਹੜਾ ਮਾਡਲ ਹੈ ਇਹ?
ਇਹ ਹੈਗਾ ਜੀ 19 ਮਾਡਲ।
19 ਮਾਡਲ।
19 ਮਾਡਲ ਜੀ।
ਸਿਸਟਮ ਕਿਹੜਾ ਇਹਦੇ ਤੇ?
t&d ਦਾ ਜੀ।
t&d ਦਾ?
t&d ਦਾ, ਹਾਂ।
ਸਾਰਾ?
ਹਾਂ ਜੀ, ਸਾਰਾ।
Receiver control box?
Receiver control box.
ਸਾਰਾ?
ਸਾਰਾ ਜੀ।
ਤੇ ਬਾਕੀ ਰੀਡਾਂ ਰੂਡਾਂ ਆਪਾਂ ਇਹਦੀਆਂ ਸਾਰੀਆਂ ਨਾਲ ਦੇਵਾਂਗੇ?
ਸਾਰੀਆਂ ਨਾਲ ਦਵਾਂਗੇ ਜੀ।
ਠੀਕ ਹੈ, ਆਪਾਂ ਚੈੱਕ ਕਰਾ ਕੇ ਦੇਵਾਂਗੇ ਸੌਦਾ?
ਚੈੱਕ ਕਰਾ ਕੇ ਦਵਾਂਗੇ। ਦੋ ਬੈਟਰੀਆਂ ਨੇ।
ਠੀਕ ਹੈ, ਦੋ ਬੈਟਰੀਆਂ ਨੇ, ਲੀਡਾਂ ਵਗੈਰਾ ਸਾਰਾ ਕੁਝ ਨਾਲ ਆ।
ਹਾਂਜੀ। ਲੀਡਾਂ ਵਗੈਰਾ ਸਾਰੀਆਂ ਨੇ ਜੀ ਟੋਟਲੀ।
ਠੀਕ ਹੈ, ਦਿਖਾ ਦੀ ਬਈ ਗੱਗੀ, ਚੱਲਿਆ ਥੋੜ੍ਹਾ ਹੀ ਆ ਇਹ, ਮੰਨ ਲਓ ਊਂ ਧੋਣ ਜੇ ਵਾਲਾ, ਸਾਫ ਸਫਾਈ ਨਹੀਂ ਕਰੀ ਬਾਈ ਨੇ।
ਧੋਣ ਵਾਲਾ, ਹਾਂ, ਧੋਤਾ ਨਹੀਂ ਹੈਗਾ, ਐਵੇਂ ਖੜਾ ਗਾ, ਕੰਮ ਤੋਂ ਆਇਆ ਤੀ।
ਹਾਂ, ਤੇ ਬਾਈ ਇਹਦੀ ਟੈਂਕੀ ਹੈਗੀ ਆ ਬੈਕ ਵਾਲੀ?
ਟੈਂਕੀ ਹੈਗੀ ਨਹੀਂ, ਟੈਂਕੀ ਆਪਾਂ ਲਵਾ ਕੇ ਦੇ ਦਾਂਗੇ ਜੀ ਇਹਦੀ।
ਆਪਾਂ ਲਵਾ ਕੇ ਦੇ ਦਾਂਗੇ।
ਹਾਂ, ਆਪਾਂ ਗਹੀਰ ਕੰਪਨੀ ਦੀ ਟੈਂਕੀ ਲਾ ਕੇ ਦੇ ਦਾਂਗੇ। ਜੇ ਬਿਨਾਂ ਟੈਂਕੀ ਤੋਂ ਵੀ ਲੈਣਾ ਹੋਇਆ ਤਾਂ ਆਪਾਂ ਐਂ ਵੀ ਦੇ ਦਾਂਗੇ।
ਠੀਕ ਹੈ, ਠੀਕ ਹੈ ਬਾਈ, ਕਿੰਨੇ ਪੈਸਿਆਂ ਦਾ ਇਹ?
ਤਰਖੰਡੀਆਂ ਇਹਦੀਆਂ ਹੈਗੀਆਂ ਨੇ, ਤਰਖੰਡੀ ਹੈਗੀ ਆ।
ਠੀਕ ਹੈ, ਕਿੰਨੇ ਪੈਸਿਆਂ ਦਾ ਇਹ?
ਇਹਦਾ ਆਪਾਂ ਮੰਗਦੇ ਆ ਜੀ 1,60,000 ਰੁਪਏ ਜੀ।
1,60,000 ਬਾਈ ਮੰਗਦਾ ਹੈ।
ਹਾਂ ਜੀ।
ਮੌਕੇ ਤੇ ਬਾਈ ਮਾਣ ਤਾਣ ਕਰੂਗਾ ਪੂਰਾ ਫੁੱਲ, ਖੁਸ਼ ਕਰਕੇ ਤੋਰੂਗਾ। ਕਿਸੇ ਦੇ ਪਸੰਦ ਆਉਂਦਾ, t&d ਦਾ ਸਾਰਾ ਸਿਸਟਮ ਹੈ, ਗਹੀਰ ਦੀ ਬਕਟ ਹੈ, ਪੂਰੀ ਹੈਵੀ 'ਚ ਬਣੀ ਹੋਈ ਹੈ। ਕਿਸੇ ਬਾਈ ਨੇ ਲੈਣਾ ਹੈ ਤਾਂ ਬਾਈ ਨਾਲ ਕੰਟੈਕਟ ਕਰੋ, ਨੰਬਰ ਸਕਰੀਨ ਤੇ ਚੱਲੀ ਜਾਂਦਾ।